ਅਕਸਰ ਗੁਰੂ ਨਾਨਕ ਦੇਵ ਜੀ ਦਾ ਨਿਤਨੇਮ ਸੀ, ਉਹ ਹਰ ਅੰਮ੍ਰਿਤ ਵੇਲੇ, ਪਹਿਰ, ਸਵਾ ਪਹਿਰ, ਤੜਕੇ ਰੋਜ਼ ਰਾਵੀ ਦੇ ਦਰਿਆ 'ਤੇ ਜਾ ਕੇ ਇਸ਼ਨਾਨ ਕਰਿਆ ਕਰਦੇ ਸਨ। ਇਸ਼ਨਾਨ ਕਰਨ ਮਗਰੋਂ ਰਾਵੀ ਦੇ ਕੰਢੇ 'ਤੇ ਬੈਠ ਕੇ ਦਿਨ ਚੜ੍ਹੇ ਤੱਕ ਬਾਣੀ ਦਾ ਪਾਠ ਕਰਦੇ ਅਤੇ waheguru ਦਾ ਨਾਮ ਜਪਦੇ ਰਹਿੰਦੇ ਸਨ। ਸ਼੍ਰੀ ਲਹਿਣਾ ਜੀ ਹਰ ਰੋਜ਼ ਗੁਰੂ ਜੀ ਦੇ ਨਾਲ ਹੀ ਜਾਂਦੇ ਸਨ। ਆਪ ਜੀ ਦੇ ਬਸਤਰਾਂ ਦਾ ਧਿਆਨ ਰੱਖਦੇ ਸਨ ਅਤੇ ਜੇ ਕੋਈ ਹੋਰ ਆਗਿਆ ਹੁੰਦੀ ਤਾਂ ਸੇਵਾ ਕਰਦੇ ਸਨ। ਸ਼੍ਰੀ ਲਹਿਣਾ ਜੀ ਦੀ ਪ੍ਰੇਮ ਭਗਤੀ ਵੇਖ ਕੇ ਕੁਝ ਸਿੱਖਾਂ ਦੇ ਮਨ ਵਿੱਚ ਰੀਝ ਉਪਜੀ ਕਿ ਅਸੀਂ ਵੀ ਭਾਈ ਲਹਿਣਾ ਜੀ ਵਾਂਗ ਹੀ ਕਰੀਏ। ਸੋ ਇੱਕ ਦਿਨ ਭਰ ਸਿਆਲ ਦੀ ਰੁੱਤੇ ਬਾਬਾ ਬੁੱਢਾ ਜੀ, ਭਾਈ ਭਗੀਰਥ ਜੀ, ਭਾਈ ਅਜੀਤਾ ਜੀ ਤੇ ਭਾਈ ਸਾਧਰਨ ਜੀ ਵੀ ਗੁਰੂ ਜੀ ਦੇ ਨਾਲ ਰਾਵੀ ਦੇ ਕੰਢੇ 'ਤੇ ਚਲੇ ਗਏ। ਕੁਦਰਤ ਦਾ ਕਹਿਰ ਵਰਜ ਪਿਆ। ਠੰਡੀ ਠੰਡੀ ਹਵਾ ਹੱਡਾਂ ਨੂੰ ਚੀਰਦੀ, ਸਰੀਰ ਨੂੰ ਸੁੰਨ ਕਰਦੀ ਜਾ ਰਹੀ ਸੀ। ਪਲੋਂ ਹੀ ਪਲ ਆਸਮਾਨ ਕਾਲੇ ਬੱਦਲਾਂ ਨਾਲ ਭਰ ਗਿਆ। ਬਿਜਲੀ ਚਮਕਣ ਲੱਗ ਪਈ, ਬੱਦਲ ਗਰਜਣ ਲੱਗ ਪਏ। ਮੀਂਹ ਵਰਨ ਲੱਗ ਪਿਆ ਤੇ ਨਾਲ ਹੀ ਗੜੇ ਵੀ ਪੈਣ ਲੱਗ ਪਏ। ਠੰਢ ਨਾਲ ਸਾਰੇ ਸਿੱਖ ਠਰ ਗਏ। ਉਹ ਬੜੀ ਔਖਿਆਈ ਨਾਲ ਡੇਰੇ ਵੱਲ ਨੂੰ ਭੱਜਣ ਲੱਗੇ। ਉਹਨਾਂ ਨੇ ਡੇਰੇ ਵਿੱਚ ਆ ਕੇ ਅੱਗ ਸੇਕੀ ਤਾਂ ਕਿਤੇ ਜਾ ਕੇ ਉਹਨਾਂ ਦਾ ਸਰੀਰ ਤੇ ਹੱਥ ਪੈਰ ਨਿੱਘੇ ਹੋਏ। ਪਰ ਉਸ ਤਰਫ ਭਾਈ ਲਹਿਣਾ ਜੀ ਗੁਰੂ ਜੀ ਦੇ ਕੱਪੜੇ ਹਿੱਕ ਨਾਲ ਲਾਈ ਬੈਠੇ ਰਹੇ। ਅੱਜ ਗੁਰੂ ਜੀ ਪਹਿਲਾਂ ਨਾਲੋਂ ਵਧੇਰੇ ਚਿਰ ਦਰਿਆ ਵਿੱਚੋਂ ਬਾਹਰ ਹੀ ਨਾ ਆਏ ਅਤੇ ਭਾਈ ਲਹਿਣਾ ਜੀ ਉਹਨਾਂ ਦਾ ਇੰਤਜ਼ਾਰ ਕਰਦੇ ਰਹੇ। ਜਦੋਂ ਗੁਰੂ ਜੀ ਦਰਿਆ ਵਿੱਚੋਂ ਬਾਹਰ ਨਿਕਲੇ ਤਾਂ ਦੇਖਦੇ ਹਨ, ਲਹਿਣਾ ਜੀ ਨੂੰ ਇਕੱਲੇ ਵੇਖ ਕੇ ਕਹਿੰਦੇ ਕਿ ਪੁਰਖਾ, ਹੋਰ ਸਭ ਚਲੇ ਗਏ, ਤੂੰ ਕਿਉਂ ਨਹੀਂ ਗਿਆ? ਅੱਗੋਂ ਭਾਈ ਲਹਿਣਾ ਜੀ ਨੇ ਹੱਥ ਜੋੜ ਕੇ ਬੋਲੇ, ਮਿਹਰਾਂ ਦੇ ਸਾਈਆਂ ਜੀਓ, ਮੈਂ ਆਪ ਦਾ ਸੇਵਕ ਹਾਂ। ਸੇਵਕ ਦਾ ਕੰਮ ਨਹੀਂ ਕਿ ਖਸਮ ਨੂੰ ਛੱਡ ਕੇ ਚਲਿਆ ਜਾਵੇ। ਚਾਕਰ ਨਿੱਤ ਹਜ਼ੂਰੀ ਵਿੱਚ ਰਹਿ ਕੇ ਚਾਕਰੀ ਵਿੱਚ ਲੱਗਾ ਹੀ ਸੋਭਦਾ ਹੈ।